DIG Harcharan Singh Bhullar ਦੀ ਗ੍ਰਿਫਤਾਰੀ ਤੋਂ ਬਾਅਦ ਇਸ ਵੇਲੇ ਪ੍ਰਸ਼ਾਸਨਿਕ ਫੇਰਬਦਲ ਚੱਲਦਾ ਪਿਆ। ਖਾਸ ਤੌਰ ਦੇ ਉੱਤੇ ਰੋਪੜ ਰੇਂਜ ਦੇ ਵਿੱਚ ਨਵੇਂ DIG ਦੀ ਨਿਯੁਕਤੀ ਕਰ ਦਿੱਤੀ ਗਈ ਹੈ। DIG ਦਾ ਚਾਰਜ ਦਿੱਤਾ ਗਿਆ IPS ਨਾਨਕ ਸਿੰਘ ਨੂੰ। 2011 ਬੈਚ ਦੇ IPS officer ਨਾਨਕ ਸਿੰਘ, ਜਿਹੜੇ ਇੱਕ ਸਮੇਂ ਦੇ ਉੱਤੇ ਪਟਿਆਲਾ ਰੇਂਜ ਦੇ DIG ਵੀ ਰਹਿ ਚੁੱਕੇ ਨੇ ਔਰ ਉੱਥੇ ਵਿਵਾਦਿਤ ਸਮਾਂ ਉਹਨਾਂ ਦਾ ਲੰਘਿਆ। ਹਾਲਾਂਕਿ IPS ਨਾਨਕ ਸਿੰਘ ਜਿਹੜੇ ਨੇ ਉਹ ਇੱਕ ਸੀਨੀਅਰ ਅਤੇ ਸੂਝਵਾਨ ਅਧਿਕਾਰੀ ਮੰਨੇ ਜਾਂਦੇ ਨੇ। ਖਾਸ ਤੌਰ ਦੇ ਉੱਤੇ ਵੱਖ-ਵੱਖ ਥਾਵਾਂ ਦੇ ਉੱਤੇ ਉਹ ਰਹੇ ਨੇ ਔਰ ਵੱਖ-ਵੱਖ ਥਾਵਾਂ ਦੇ ਉੱਤੇ ਉਹਨਾਂ ਨੂੰ ਲੈ ਕੇ ਚਰਚਾਵਾਂ ਵੀ ਬਣੀਆਂ ਰਹੀਆਂ। ਬਠਿੰਡਾ ਵਿੱਚ ਵੀ ਉਹ ਆਪਣੀਆਂ ਸੇਵਾਵਾਂ ਨਿਭਾ ਚੁੱਕੇ ਆ। ਉੱਥੇ ਵੀ ਨਾਨਕ ਸਿੰਘ ਦੇ ਉੱਤੇ ਬਹੁਤ ਸਾਰੇ ਵਿਵਾਦ ਖੜ੍ਹੇ ਹੋਏ ਸਨ, ਉੱਥੇ ਵੀ ਉਹਨਾਂ ਦੇ ਉੱਤੇ ਇਤਰਾਜ਼ ਲੱਗਦੇ ਰਹੇ ਸਨ। ਪਰਮਿੰਦਰ ਸਿੰਘ ਝੋਟੇ ਵਾਲਾ ਮਾਮਲਾ, ਨਸ਼ੇ ਵਾਲਾ ਮਾਮਲਾ ਉਸ ਵੇਲੇ ਸਿਖਰਾਂ ਦੇ ਉੱਤੇ ਸੀ ਔਰ ਨਾਨਕ ਸਿੰਘ ਦੇ ਉੱਤੇ ਬੜੇ ਤਿੱਖੇ ਵਾਰ ਹੁੰਦੇ ਰਹੇ ਨੇ। ਉਸ ਤੋਂ ਬਾਅਦ ਵਿਵਾਦ ਖੜ੍ਹਾ ਹੋਇਆ ਪਟਿਆਲਾ ਰੇਂਜ ਵਿੱਚ ਆ ਕੇ, ਜਦੋਂ ਪਟਿਆਲਾ ਰੇਂਜ ਦੇ ਵਿੱਚ ਤੈਨਾਤ ਰਹੇ ਉੱਥੇ ਵੀ ਉਹਨਾਂ ਦੇ ਉੱਤੇ ਇਲਜ਼ਾਮ ਲੱਗਦੇ ਰਹੇ। ਇੱਥੋਂ ਤੱਕ ਕਿ ਉਸ ਵੇਲੇ ਕਰਨਲ ਬਾਠ ਮਾਮਲਾ ਹੋਇਆ ਔਰ ਉਸ ਮਾਮਲੇ ਦੇ ਵਿੱਚ ਵੀ IPS ਨਾਨਕ ਸਿੰਘ ਦੇ ਉੱਤੇ ਬਹੁਤ ਸਾਰੀਆਂ ਮੁਸ਼ਕਲਾਂ ਪਈਆਂ। ਪਰ ਉਸ ਤੋਂ ਬਾਅਦ ਹੁਣ ਨਾਨਕ ਸਿੰਘ ਨੂੰ ਚਾਰਜ ਦੇ ਦਿੱਤਾ ਗਿਆ ਹੈ DIG Ropar range ਦਾ। ਇੱਥੇ ਇੱਕ ਗੱਲ ਚੇਤੇ ਆਉਂਦੀ ਹੈ, ਕੁੰਵਰ ਵਿਜੇ ਪ੍ਰਤਾਪ ਇੱਕ ਇੰਟਰਵਿਊ ਦੇ ਵਿੱਚ ਕਹਿੰਦੇ ਆ ਕਿ ਰੋਪੜ ਰੇਂਜ ਦੇ ਵਿੱਚ DIG ਲੱਗਣਾ ਕੋਈ ਸੌਖਾ ਨਹੀਂ। ਉਹ ਆਪਣਾ ਹਵਾਲਾ ਦੇ ਕੇ ਗੱਲ ਕਰਦੇ, ਕਹਿੰਦੇ ਕਿ ਇੱਕ ਵਾਰ ਉਹਨਾਂ ਨੂੰ ਵੀ DIG Ropar range ਲਗਾਇਆ ਗਿਆ ਸੀ ਔਰ ਜਦੋਂ ਗੱਲ ਫਾਈਨਲ ਵੀ ਹੋ ਚੁੱਕੀ ਸੀ ਔਰ ਇਸ ਮੁਤੱਲਕ ਉਹਨਾਂ ਨੂੰ ਇਨਫੋਰਮੇਸ਼ਨ ਵੀ ਦੇ ਦਿੱਤੀ ਗਈ ਸੀ, ਉਹਨਾਂ ਦੇ ਨਾਲ ਸੀਨੀਅਰ ਅਧਿਕਾਰੀਆਂ ਵੱਲੋਂ ਹੱਥ ਵੀ ਮਿਲਾ ਲਿਆ ਗਿਆ, ਕੰਗ੍ਰੈਚੁਲੇਟ ਕਰ ਲਿਆ ਗਿਆ, ਪਰ ਉਹ ਉੱਥੇ ਤਾਇਨਾਤ ਨਹੀਂ ਹੋਏ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਇਹ ਸਮਝਿਆ ਜਾ ਸਕਦਾ ਹੈ ਕਿ ਕਿੰਨੀਆਂ ਮੁਸ਼ਕਲਾਂ ਔਰ ਕਿੰਨੀ ਜਦੋਜਹਿਦ ਜਿਹੜੀ ਹੈ ਉੱਥੇ DIG ਦੇ ਵਾਸਤੇ ਪੈਦਾ ਹੋ ਸਕਦੀ ਹੈ, ਕਿਉਂਕਿ ਉੱਥੇ ਬਹੁਤ ਕਿਸਮ ਦਾ ਮਾਫੀਆ ਜਿਹੜਾ ਉਹ ਸਸਟੇਨ ਕਰਦਾ, ਇਹ ਇਲਜ਼ਾਮ ਨੇ ਕੁੰਵਰ ਵਿਜੇ ਪ੍ਰਤਾਪ ਦੇ। ਖੈਰ, ਇਸ ਵੇਲੇ DIG ਨਾਨਕ ਸਿੰਘ ਜਿਹੜੇ ਨੇ ਉੱਥੇ ਆਪਣਾ ਚਾਰਜ ਉਹਨਾਂ ਨੂੰ ਦੇ ਦਿੱਤਾ ਗਿਆ, ਉਹ ਸਾਂਭਣਗੇ। ਔਰ ਦੂਸਰੇ ਪਾਸੇ ਹੋਰ ਇੱਕ ਵੱਡਾ ਫੇਰਬਦਲ ਕੀਤਾ ਗਿਆ, ਉਹ ਫੇਰਬਦਲ ਕੀਤਾ ਗਿਆ ਆ AIG AGTF Sandeep Goyal ਦਾ। ਦੱਸ ਦਈਏ ਕਿ ਇਸ ਦੇ ਨਾਲ ਹੀ ਸੰਦੀਪ ਗੋਇਲ ਜੋ ਇੱਕ ਸਮੇਂ ਦੇ ਉੱਤੇ AIG AGTF Punjab Ludhiana ਦੇ ਵਿੱਚ ਤਾਇਨਾਤ ਰਹੇ ਨੇ, ਹੁਣ ਉਹ DIG border range Amritsar ਦਾ ਵਾਧੂ ਚਾਰਜ ਸਾਂਭਣਗੇ। ਉਹਨਾਂ ਨੂੰ ਇਹ ਜ਼ਿੰਮੇਵਾਰੀ ਨਾਨਕ ਸਿੰਘ ਦੀ ਥਾਂ ਦੇ ਉੱਤੇ ਦਿੱਤੀ ਗਈ ਹੈ ਅਤੇ ਦੋਹਾਂ ਅਧਿਕਾਰੀਆਂ ਨੂੰ ਤੁਰੰਤ ਆਪਣੇ ਨਵੇਂ ਅਹੁਦਿਆਂ ਦੇ ਉੱਤੇ ਕੰਮ ਸਾਂਭਣ ਦੇ ਨਿਰਦੇਸ਼ ਦੇ ਦਿੱਤੇ ਗਏ ਨੇ। ਸੰਦੀਪ ਗੋਇਲ ਇੱਕ ਸੀਨੀਅਰ ਅਧਿਕਾਰੀ ਔਰ ਇੱਕ ਸੂਝਵਾਨ ਅਧਿਕਾਰੀ ਮੰਨੇ ਜਾਂਦੇ ਨੇ, ਬਹੁਤ ਹੀ ਸਿੱਧੇ ਔਰ ਸਖਤ ਅਧਿਕਾਰੀ ਆਪਣੇ ਆਪ ਦੇ ਵਿੱਚ ਮੰਨੇ ਜਾਂਦੇ ਨੇ। ਪਰ ਹੁਣ ਵੇਖਣ ਦੀ ਗੱਲ ਹੋਵੇਗੀ ਕਿ ਇਹ ਫੇਰਬਦਲ ਕਿੰਨਾ ਕੁ ਕਾਰਗਰ ਸਾਬਿਤ ਹੋਵੇਗਾ। DIG Harcharan Singh Bhullar ਮਾਮਲੇ ਦੇ ਵਿੱਚ ਕੀ ਕੁਝ ਹੋਵੇਗਾ ਉਹ ਵਕਤ ਤੇ ਮੁਯੱਸਰ ਹੈ, ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.